ਬਹੁਜਨ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਇਹ ਜਿਹੜੀ ਮੈਂ ਵੀਡੀਓ ਬਣਾਉਣ ਲੱਗਾ ਹਾਂ, ਇਹ ਬਹੁਜਨ ਸਮਾਜ ਦੇ ਉਹਨਾਂ ਸਤਿਕਾਰਯੋਗ ਸਾਥੀਆਂ ਦੇ ਲਈ ਬਣਾਉਣ ਲੱਗਾ ਔਰ ਬਹੁਜਨ ਸਮਾਜ ਦੇ ਵਿੱਚੋਂ ਵੀ SC BC ਸਮਾਜ ਦੇ ਲੋਕਾਂ ਲਈ ਖਾਸ ਤੌਰ 'ਤੇ ਵੀਡੀਓ ਬਣਾਉਣ ਲੱਗਾ, ਜਿਹੜੇ ਅਕਸਰ ਕਹਿੰਦੇ ਰਹਿੰਦੇ ਨੇ ਕਿ ਸਮਾਜ ਦੀ ਭਲਾਈ ਦੀ ਖਾਤਰ ਜਾਂ ਸਮਾਜ ਦੀ ਬਿਹਤਰੀ ਦੀ ਖਾਤਰ ਬਹੁਜਨ ਸਮਾਜ ਪਾਰਟੀ ਹੀ ਕਿਉਂ ਜ਼ਰੂਰੀ ਹੈ। ਉਹ ਅਕਸਰ ਆਪਣੀਆਂ ਆਪਣੀਆਂ ਜਾਤਾਂ ਦੇ ਉਹਨਾਂ ਲੀਡਰ ਸਾਹਿਬਾਨਾਂ ਦੇ ਮਗਰ ਲੱਗ ਕੇ ਮਨੂਵਾਦੀ ਪਾਰਟੀਆਂ ਨੂੰ ਮਜ਼ਬੂਤ ਕਰਦੇ ਨੇ, ਕਿਉਂਕਿ ਇੱਕ ਕਹਾਵਤ ਹੈ ਕਿ ਕੋਈ ਸ਼ਿਕਾਰੀ ਸ਼ਿਕਾਰ ਕਰਨ ਦੇ ਲਈ ਇੱਕ ਤਿੱਤਰ ਨੂੰ ਪਾਲਦਾ ਹੈ। ਉਹ ਜਦੋਂ ਸ਼ਿਕਾਰ ਕਰਨ ਜਾਣਾ ਹੁੰਦਾ ਉਸਨੇ, ਤਾਂ ਉਹ ਉਸੇ ਤਿੱਤਰ ਨੂੰ ਉੱਥੇ ਪਾ ਕੇ ਦੂਸਰਾ ਚੋਗਾ ਤੇ ਬਿਠਾ ਦਿੰਦਾ ਅਤੇ ਉਹ ਫਿਰ ਆਵਾਜ਼ ਦਿੰਦਾ ਆਪਣੇ ਸਾਥੀ ਤਿੱਤਰਾਂ ਨੂੰ। ਤਾਂ ਜਿਵੇਂ ਹੀ ਉਹ 'ਤੇ ਭਰੋਸਾ ਕਰਕੇ ਉਹ ਉੱਥੇ ਆਣ ਕੇ ਚੋਗਾ ਚੁਗਣ ਦੇ ਲਈ ਆਉਂਦੇ ਆ, ਤਾਂ ਸ਼ਿਕਾਰੀ ਤੁਰੰਤ ਉਹਨਾਂ ਦੇ ਉੱਪਰ ਜਾਲ ਸੁੱਟ ਕੇ ਉਹਨਾਂ ਨੂੰ ਫੜ ਲੈਂਦਾ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਮਾਰਕੀਟ ਦੇ ਵਿੱਚ ਵੇਚ ਦਿੰਦਾ। ਪਰ ਉਹ ਜਿਹੜਾ ਉਹਦਾ ਜਿਹੜਾ ਸ਼ਿਕਾਰ ਕਰਨ ਵਾਲਾ ਤਿੱਤਰ ਆ, ਉਹਨੂੰ ਨਹੀਂ ਉਹ ਵੇਚਦਾ, ਉਹਨੂੰ ਉਹ ਬਰਕਰਾਰ ਰੱਖਦਾ ਅਤੇ ਸ਼ਿਕਾਰ ਬਾਜ਼ਾਰ ਦੇ ਵਿੱਚ ਜਾ ਕੇ ਉਹ ਸਾਰੇ ਲੋਕਾਂ ਦੀਆਂ ਧੌਣਾਂ ਵੱਢ ਕੇ ਅਤੇ ਉੱਤੋਂ ਖਾ ਕੇ, ਮੀਟ ਵਗੈਰਾ ਖਾ ਕੇ ਉਹਨਾਂ ਦੀ ਜ਼ਿੰਦਗੀ ਖਤਮ ਕੀਤੀ ਜਾਂਦੀ ਹੈ। ਉਵੇਂ ਹੀ ਇਹ ਮਨੂਵਾਦੀ ਪਾਰਟੀਆਂ ਸੰਵਿਧਾਨਕ ਮਜਬੂਰੀ ਹੋਣ ਕਾਰਨ, ਮੈਂ ਬਾਰ-ਬਾਰ ਹਰ ਵੀਡੀਓ 'ਚ ਇਹ ਗੱਲ ਕਹਿਣਾ ਕਿ ਮਨੂਵਾਦੀ ਪਾਰਟੀਆਂ ਦੀ ਸੰਵਿਧਾਨਕ ਮਜਬੂਰੀ ਆ, ਕਿਉਂਕਿ ਰਿਜ਼ਰਵ ਸੀਟਾਂ 'ਤੇ ਇਹਨਾਂ ਨੇ SC BC ਸਮਾਜ ਦੇ ਲੋਕਾਂ ਨੂੰ ਖੜਾਉਣਾ ਹੁੰਦਾ, ਇਸ ਕਰਕੇ ਉਹ ਇਹਨਾਂ ਨੂੰ ਪਾਲਦੇ ਆ। ਪਰ ਇਹ ਲੋਕ ਆਪਣੇ ਸਮਾਜ ਦਾ ਭਲਾ ਨਹੀਂ ਕਰ ਸਕਦੇ, ਅਕਸਰ ਅਸੀਂ ਇਹ ਕਹਿੰਦੇ ਹਾਂ। ਪਰ ਮਨੂਵਾਦੀ ਪਾਰਟੀਆਂ ਵਿੱਚ ਬੈਠੇ ਲੀਡਰਾਂ ਦੇ ਸਮਰਥਕ ਇਹ ਗੱਲ ਦੀ ਖਾਤਰ ਆਮ ਤੌਰ 'ਤੇ ਸੋਸ਼ਲ ਮੀਡੀਆ ਦੇ ਉੱਪਰ ਝਗੜਦੇ ਦਿਖਾਈ ਦਿੰਦੇ ਨੇ ਕਿ ਬਹੁਜਨ ਸਮਾਜ ਪਾਰਟੀ ਨੂੰ ਹੀ ਕਿਉਂ। ਕਿ ਜਿਵੇਂ ਹੁਣ ਬਹੁਤ ਸਾਰੇ ਸਾਥੀਆਂ ਨੇ ਪਿੱਛੇ ਜਿਹੇ ਇੱਕ ਰੈਲੀ ਕੀਤੀ ਸੀ ਕਿ ਫਲਾਨੇ ਬੰਦੇ ਨੂੰ ਪੰਜਾਬ ਦਾ ਜਿਹੜਾ ਹੈਗਾ CM ਬਣਾਉਣਾ, ਉਸ ਤੋਂ ਪਹਿਲਾਂ ਹੋਰ ਵੀ ਇਹੋ ਜਿਹੀਆਂ ਕਾਰਵਾਈਆਂ ਕਰਦੇ ਰਹੇ ਆ। ਇਸ ਤੋਂ ਪਹਿਲਾਂ ਬਹੁਤ ਸਾਰੇ ਲੋਕ ਜਿਹੜੇ ਕੋਈ ਪ੍ਰੋਫੈਸਰ ਨੂੰ, ਕਿਸੇ ਡਾਕਟਰ ਨੂੰ, ਕੋਈ ਹੋਰ, ਕੋਈ ਕਥਾਵਾਚਕ ਨੂੰ ਜਾਂ ਕਿਸੇ ਕੋਈ ਡੇਰੇ ਵਾਲੇ ਨੂੰ, ਹੋਰਾਂ ਨੂੰ ਵੀ ਬੜਾ ਸੀਐਮ ਬਣਾਉਂਦੇ ਰਹੇ ਆ। ਇਹਦੇ ਲਈ ਸਾਥੀਓ, ਇਸ ਕਰਕੇ ਅਸੀਂ ਵਾਰ-ਵਾਰ ਇਹ ਕਹਿੰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਦਾ ਹੀ ਸੀਐਮ ਬਣਨਾ ਕਿਉਂ ਜ਼ਰੂਰੀ ਹੈ? ਕਿਉਂਕਿ ਬਹੁਜਨ ਸਮਾਜ ਪਾਰਟੀ ਦਾ ਬਣਿਆ ਹੋਇਆ ਸੀਐਮ ਵਿਚਾਰਧਾਰਕ ਤੌਰ 'ਤੇ ਤੇ ਆਜ਼ਾਦਾਨਾ ਤਰੀਕੇ ਦੇ ਨਾਲ ਫੈਸਲੇ ਲੈਣ ਦੇ ਸਮਰੱਥ ਹੁੰਦਾ। ਘਟਨਾਵਾਂ ਬਹੁਤ ਹੋਈਆਂ, ਪਰ ਤਾਜ਼ਾ ਉਦਾਹਰਨ ਹੋਈ ਕਿ ਹਰਿਆਣੇ ਦਾ ਏਡੀਜੀਪੀ, ਏਡੀਜੀਪੀ ਕੋਈ ਛੋਟੀ ਪੋਸਟ ਨਹੀਂ ਹੁੰਦੀ। ਫੁੱਲ ਫਲੈਜ ਸਾਡੇ ਸਮਾਜ ਨੂੰ ਕਦੇ ਕੋਈ ਡੀਜੀਪੀ ਨਹੀਂ ਬਣਾਉਂਦਾ, ਇੱਕ ਕਿਸਮ ਦਾ ਡੀਜੀਪੀ ਹੀ ਹੁੰਦਾ। ਉਸ ਤੋਂ ਪਹਿਲਾਂ ਜਿਹੜੇ ਭਾਰਤ ਦੇਸ਼ ਦੇ ਸਭ ਤੋਂ ਵੱਡੇ ਮੁੱਖ ਜੱਜ, ਸਭ ਤੋਂ ਵੱਡੇ, ਉਸ ਤੋਂ ਅੱਗੇ ਕੋਈ ਨਹੀਂ, ਸੀਜੀਆਈ, ਮਤਲਬ ਉਸ ਦੇ ਨਾਂ ਤੋਂ ਵੀ ਦੁਨੀਆ ਨੂੰ ਥਰਥਰਾਉਣਾ ਪੈਂਦਾ, ਪਰ ਉਹਦੇ 'ਤੇ ਵੀ ਜੁੱਤੀ ਉਛਾਲੀ ਗਈ ਅਤੇ ਨਤੀਜਾ ਇਹ ਹੋਇਆ ਕਿ ਉਸ ਵਿਅਕਤੀ ਨੂੰ ਕੁਝ ਵੀ ਨਹੀਂ ਹੋਇਆ। ਉਸ ਤੋਂ ਬਿਨਾਂ ਗਵਾਲੀਅਰ ਦਾ ਇੱਕ ਵਕੀਲ ਆ ਮਿਸਰਾ, ਅਤੇ ਉਹ ਕਾਂਗਰਸ ਪਾਰਟੀ ਦਾ ਅਹੁਦੇਦਾਰ ਆ ਜ਼ਿਲ੍ਹੇ ਲੈਵਲ ਦਾ। ਉਹ ਵਾਰ-ਵਾਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਅਪਮਾਨ ਕਰ ਰਿਹਾ ਅਤੇ ਉਹ ਕਹਿ ਰਿਹਾ ਕਿ ਮੇਰਾ ਮਿਸ਼ਨ ਆ, ਮੈਂ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਅਤੇ ਬਾਬਾ ਸਾਹਿਬ ਦੇ ਇਸ ਇਤਿਹਾਸ ਨੂੰ ਦਫਨ ਕਰਨਾ ਮੇਰਾ ਦੂਸਰਾ ਮੁੱਖ ਮਕਸਦ ਹੈ। ਅਤੇ ਗਵਾਲੀਅਰ ਦੀ ਜਿਹੜੀ ਜੁਡੀਸ਼ੀਅਲ ਕੋਰਟ ਹੈਗੀ ਆ, ਉਹਦੇ ਵਿੱਚ ਬਾਬਾ ਸਾਹਿਬ ਜੀ ਦਾ ਸਟੈਚੂ ਨਹੀਂ ਉਹਨਾਂ ਨੇ ਲੱਗਣ ਦਿੱਤਾ। ਅਤੇ ਹੁਣ ਹਰਿਆਣੇ ਦੇ ਵਿੱਚ, ਉਹ ਸੌਰੀ, ਰਾਜਸਥਾਨ ਦੇ ਵਿੱਚ ਕਿਤੇ ਐਸਸੀ, ਐਸਟੀ ਜਾਂ ਬੀਸੀ ਸਮਾਜ ਦੇ ਐਮਐਲਏ, ਐਮਪੀ ਜਾਂ ਮੰਤਰੀ ਜਾਂ ਅਫਸਰ ਕਿਤੇ ਹੈ ਨਹੀਂ ਗੇ? ਸਾਰੇ ਹੈਗੇ ਆ, ਪਰ ਉਹ ਸਾਰੇ ਬੇਵੱਸ ਆ, ਉਹਨਾਂ ਦੀ ਆਪਣੀ ਕੋਈ ਔਕਾਤ ਨਹੀਂ, ਉਹ ਬੋਲ ਹੀ ਨਹੀਂ ਸਕਦੇ। ਉਹ ਆਪਣੇ ਮਾਲਕ ਦੇ ਕਹਿਣ 'ਤੇ ਆਪਣਾ ਮੂੰਹ ਖੋਲ੍ਹਦੇ ਆ ਅਤੇ ਜਿਹੜੇ ਸੀਰੀ ਹੁੰਦੇ ਆ, ਉਹ ਕਦੇ ਮਾਲਕ ਨੂੰ ਹੁਕਮ ਨਹੀਂ ਕਰਦੇ ਹੁੰਦੇ। ਤਾਂ ਦੂਸਰੀ ਜਿਹੜੀ ਘਟਨਾ ਹੈਗੀ ਆ ਹਰਿਆਣੇ ਦੀ, ਜਿਹੜੀ ਮੈਂ ਹੁਣੇ ਦੱਸ ਰਿਹਾ ਸੀਗਾ, ਏਡੀਜੀਪੀ ਵਾਈ ਪੂਰਨ ਕੁਮਾਰ, ਜਿਹੜੇ ਏਡੀਜੀਪੀ ਸੀ ਪੁਲਿਸ ਦੇ ਵਿੱਚ, ਉਸ ਤੋਂ ਵੱਡਾ ਡੀਜੀਪੀ ਹੀ ਹੁੰਦਾ। ਉਹਨੇ ਵਿਚਾਰੇ ਨੇ ਖੁਦਕੁਸ਼ੀ ਕੀਤੀ। ਵੈਸੇ ਤਾਂ ਮੈਂ ਖੁਦਕੁਸ਼ੀ ਦੀ ਕਦੇ ਵੀ ਸਪੋਰਟ ਨਹੀਂ ਕਰਦਾ। ਜਿਹੜੇ ਬੰਦੇ ਖੁਦਕੁਸ਼ੀ ਕਰਨ ਵਾਲੇ ਆ, ਨਾ ਹੀ ਮੈਨੂੰ ਉਹ ਬਹੁਤੇ ਚੰਗੇ ਲੱਗਦੇ ਆ। ਮੈਂ ਤਾਂ ਉਹਨਾਂ ਨੂੰ ਮਤਲਬ ਕਿ ਸ਼ਬਦ ਬਹੁਤ ਮਾੜਾ ਯੂਜ਼ ਕਰਦਾ ਉਹਨਾਂ ਦੇ ਲਈ, ਕਿਉਂਕਿ ਜੇਕਰ ਅਸਲੀ ਮਰਦ ਕੇ ਬੱਚੇ ਹੋਣ ਤਾਂ ਲੜਨ, ਜਿਸ ਤਰੀਕੇ ਨਾਲ ਉਹਨਾਂ ਨੂੰ ਲੜਨਾ ਚਾਹੀਦਾ, ਕਿਉਂਕਿ ਸੰਵਿਧਾਨ ਨੇ ਉਹਨਾਂ ਨੂੰ ਤਾਕਤ ਦਿੱਤੀ ਆ। ਜੇਕਰ ਸੰਵਿਧਾਨ ਦੀ ਤਾਕਤ ਹੀ ਨਾ ਹੁੰਦੀ, ਫਿਰ ਗੱਲ ਵੱਖਰੀ ਆ। ਇਹ ਮਨੂ ਸਿਮਰਤੀ ਦਾ ਦੌਰ ਥੋੜ੍ਹੀ ਸੀ, ਭਾਰਤ ਦੇ ਸੰਵਿਧਾਨ ਦਾ ਦੌਰ ਸੀ, ਉਹਨਾਂ ਨੂੰ ਲੜਨਾ ਚਾਹੀਦਾ ਸੀ। ਪਰ ਖੁਦਕੁਸ਼ੀ ਕਰਨੀ, ਮੈਂ ਫੇਰ ਕਹਿੰਦਾ, ਕਾਇਰਤਾ ਹੈ।
ਹੋਰ ਵੀ ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ 'ਚ ਨਹੀਂ, ਲੱਖਾਂ ਦੀ ਗਿਣਤੀ 'ਚ ਮੁਲਾਜ਼ਮ ਨੇ ਜਿਹੜੇ ਇਹੇ ਜਿਹੀ ਜ਼ਿੰਦਗੀ ਬਤੀਤ ਕਰਦੇ ਆ, ਪਰ ਉਹਨਾਂ ਦਾ ਮੁੱਖ ਟੀਚਾ ਇਹੀ ਹੁੰਦਾ ਵੀ ਪੈਨਸ਼ਨ ਲੈਣੀ ਆ, ਬਾਅਦ ਦੇ ਵਿੱਚ ਆਪਦਾ ਦੇਖਾਂਗੇ, ਸੈਟਿੰਗ ਕਰਕੇ ਸਮਾਜ ਦੇ ਵਿੱਚ ਜਾਵਾਂਗੇ ਤੇ ਉੱਥੇ ਫਿਰ ਕਰਾਂਗੇ ਕਿਸੇ ਨਾ ਕਿਸੇ ਮਨੂਵਾਦੀ ਪਾਰਟੀ ਨਾਲ ਸੈਟਿੰਗ ਵੀ ਮੈਨੂੰ ਟਿਕਟ ਦਿਓ, ਮੈਂ ਐਮਐਲਏ ਐਮਪੀ ਬਣਨਾ। ਬਸ ਇਹਨਾਂ ਦਾ ਮੁੱਖ ਮਕਸਦ ਇਹੀ ਹੁੰਦਾ 99% ਦਾ। ਇੱਕ ਅੱਧਾ ਫੀਸਦੀ ਕੋਈ ਹੋਊਗਾ ਜਿਹੜਾ ਸਮਾਜ ਦੀ ਬਿਹਤਰੀ ਦੀ ਖਾਤਰ ਸੋਚਦਾ ਹੋਊਗਾ। ਸੋ ਸਾਥੀਓ, ADGP ਖੁਦ, ਘਰ ਵਾਲੀ ਸੀਨੀਅਰ IAS officer, ਸਾਲਾ ਐਮਐਲਏ ਔਰ ਉਹਦਾ ਫੁੱਫੜ ਪੰਜਾਬ ਦਾ DGP ਰਿਹਾ ਹੋਵੇ ਪੁਲਿਸ ਦਾ, ਕਹਿ ਰਹੇ ਨੇ ਕਿ ਜਿਹੜੇ ਉਹਨਾਂ ਦੇ ਕੋਈ ਜਿਹੜੇ ਹੈਗੇ ਰਿਲੇਟਿਵ 7 ਵਾਰ ਮੈਂਬਰ ਪਾਰਲੀਮੈਂਟ ਰਹੇ, ਘਰ ਦੇ ਵਿੱਚ IAS IPS ਅਫਸਰਾਂ ਦੀ ਭਰਮਾਰ, ਉਹ ਬੰਦਾ ਵੀ ਇਨਸਾਫ ਨਹੀਂ ਲੈ ਸਕਿਆ। ਕਿਉਂ ਨਹੀਂ ਇਨਸਾਫ ਲੈ ਸਕਿਆ? ਕਿਉਂਕਿ ਜਿਹੜਾ ਨਾਇਬ ਸਿੰਘ ਸੈਣੀ CM ਬਿਠਾਇਆ, ਜਿਸ ਨੂੰ ਅਸੀਂ ਕਹਿੰਦੇ ਹਾਂ ਕਿ ਉਹ ਤਾਂ ਸਾਡਾ ਹੈ, BC ਸਮਾਜ ਦਾ ਬੰਦਾ, ਉਸ ਬੰਦੇ ਦੀ ਪੋਲ ਖੋਲ੍ਹ ਕੇ ਰੱਖਤੀ ਸੰਦੀਪ ਵਾਲਮੀਕੀ, ਸਾਬਕਾ ਮੰਤਰੀ ਦਿੱਲੀ ਪ੍ਰਦੇਸ਼। ਉਹਨੇ ਕਿਹਾ, ਉਹ ਕਹਿੰਦਾ ਵੀ ਜਦੋਂ ਅਸੀਂ ਉੱਥੇ ਜਿਹੜਾ CM ਨੂੰ ਡੈਪੂਟੇਸ਼ਨ ਲੈ ਕੇ ਮਿਲਣ ਗਏ ਤਾਂ ਉੱਥੇ ਗੱਲਬਾਤ ਹੋਈ, ਤਾਂ ਕਹਿੰਦਾ CM ਨੇ ਕਿਹਾ ਕਿ ਪਹਿਲਾਂ ਤਾਂ ਤੁਰੰਤ ਪ੍ਰਭਾਵ ਤੇ ਇਹਨਾਂ ਸਾਰੇ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਜਾਵੇ। ਤਾਂ ਕਹਿੰਦੇ ਤੁਰੰਤ ਹੀ ਜਿਹੜਾ ਸਾਬਕਾ CM ਆ ਸੰਦੀਪ ਵੀਰ ਜੀ ਨੇ ਆਪਣੀ PC ਕਰਕੇ, ਪ੍ਰੈਸ ਕਾਨਫਰੰਸ ਕਰਕੇ ਸਾਰਿਆਂ ਦੀ ਹਾਜ਼ਰੀ 'ਚ ਜਾਣਕਾਰੀ ਦਿੱਤੀ ਹੈ। ਤੇ ਚੀਫ ਸੈਕਟਰੀ ਤੇ ਦੂਜੇ ਨੇ ਕਿਹਾ, ਕਹਿੰਦੇ ਇਹ ਕਿਵੇਂ ਤੂੰ ਕਰ ਸਕਦਾ, ਇਹ ਨਹੀਂ ਹੋ ਸਕਦਾ, ਬਿਲਕੁਲ ਵੀ ਨਹੀਂ ਹੋ ਸਕਦਾ। ਦੇਖੋ, CM ਨੂੰ, ਜਿਹੜਾ ਸਟੇਟ ਦਾ CM ਆ BC ਸਮਾਜ ਦਾ, ਉਹਨੂੰ ਜਿਹੜੇ ਅਧਿਕਾਰੀ ਇਹ ਮਤਲਬ ਉਹਦਾ ਹੁਕਮ ਮੰਨਣ ਤੋਂ ਇਨਕਾਰੀ ਕਰ ਦੇਣ, ਜਾਂ ਇੱਕ ਜਿਹੜਾ ਹੈਗਾ ਸਾਬਕਾ CM ਆ ਉਹ ਉਹਨੂੰ ਨਿਰਦੇਸ਼ਿਤ ਕਰੇ, ਤਾਂ ਇੱਥੋਂ ਫਿਰ ਤੁਸੀਂ ਕੀ ਆਈਡੀਏ ਲਾ ਸਕਦੇ ਹੋ? ਕਿਉਂਕਿ ਉਹ ਲੋਕ ਸਿਰਫ ਤੇ ਸਿਰਫ ਇੱਕ ਖਾਨਾ ਪੂਰਤੀ ਹੁੰਦੀ ਹੈ, ਰਬੜ ਦੀ ਮੋਹਰ ਹੁੰਦੀ ਹੈ। ਜਿਵੇਂ ਪੰਜਾਬ ਦੇ ਅਨੇਕਾਂ ਪਿੰਡਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਿਜ਼ਰਵੇਸ਼ਨ ਅਧੀਨ ਆਇਆ ਸਰਪੰਚੀ ਦਾ ਅਹੁਦਾ, ਤਾਂ ਮਤਲਬ ਬਹੁਤ ਸਾਰੇ ਲੋਕ ਸਰਪੰਚ ਬਣ ਜਾਂਦੇ ਆ, ਪਰ ਉਹ ਫਿਰ 5 ਸਾਲ ਆਪਣੇ ਮਾਲਕ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਆ। ਜਦੋਂ ਕੋਈ ਦੂਜੇ ਪਾਸੇ ਉੱਤਰ ਪ੍ਰਦੇਸ਼ ਦੇ ਵਿੱਚ ਸਾਡੀ ਸਰਕਾਰ ਬਣੀ ਖੁਦ ਦੀ, ਜਿਹਦੇ CM 4 ਵਾਰ ਭੈਣ ਕੁਮਾਰੀ ਮਾਇਆਵਤੀ ਜੀ ਬਣੇ, ਉੱਥੇ ਕਿਸੇ ਦੀ ਹਿੰਮਤ ਸੀ ਕੋਈ ਅਫਸਰ ਦੀ ਕੋਈ ਐਸੀ ਦੂਸਰੀ ਗੁਸਤਾਖੀ ਕਰ ਸਕੇ? ਇਹ ਨਹੀਂ ਕਿ ਮਾਨਯੋਗ ਭੈਣ ਜੀ ਨੇ ਸਿਰਫ ਤੇ ਸਿਰਫ ਐਸਸੀ ਸਮਾਜ ਦੇ, ਬੀਸੀ ਸਮਾਜ ਦੇ ਜਾਂ ਮਿਨੋਰਟੀ ਸਮਾਜ ਦੇ ਲੋਕਾਂ ਤੇ ਜਿਹੜੇ ਪੀੜਤ ਕਰਨ ਵਾਲੇ ਲੋਕਾਂ ਨੂੰ ਹੀ ਇਨਸਾਫ ਦਿੱਤਾ। ਮਾਨਯੋਗ ਭੈਣ ਜੀ ਨੇ ਜਿਹੜੇ ਜਨਰਲ ਸਮਾਜ ਦੇ ਲੋਕਾਂ ਦੇ ਉੱਪਰ ਐਸਸੀ, ਬੀਸੀ ਜਾਂ ਮਾਈਨੋਰਿਟੀ ਸਮਾਜ ਦੇ ਲੋਕਾਂ ਨੇ ਕੋਈ ਅੱਤਿਆਚਾਰ ਕਰਨ ਦੀ ਕੋਸ਼ਿਸ਼ ਕੀਤੀ, ਆਪਣੀ ਪਾਵਰ ਦਾ ਦੁਰਉਪਯੋਗ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਮਾਨਯੋਗ ਭੈਣ ਜੀ ਨੇ ਠੋਕ ਕੇ ਰੱਖਿਆ। ਤੁਹਾਨੂੰ ਯਾਦ ਹੋਊਗਾ, ਇੱਕ ਮੈਂਬਰ ਪਾਰਲੀਮੈਂਟ ਸੀਗਾ ਜਿਸ ਤੇ ਲੱਗਿਆ ਸੀਗਾ ਰੇਪ ਦਾ ਦੋਸ਼। ਹਾਲਾਂਕਿ ਉਹ ਬਾਅਦ ਦੇ ਵਿੱਚ ਬਰੀ ਹੋਇਆ, ਰੇਪ ਦਾ ਦੋਸ਼ ਸਿੱਧ ਨਹੀਂ ਹੋ ਸਕਿਆ ਅਦਾਲਤ ਦੇ ਵਿੱਚ। ਮਾਨਯੋਗ ਭੈਣ ਜੀ ਨੇ ਉਸ ਨੂੰ ਆਪਣੇ ਦਫ਼ਤਰ ਦੇ ਵਿੱਚ ਬੁਲਾਇਆ ਵੀ ਭਾਈ ਇੱਥੇ ਆ, ਮੇਰੀ ਗੱਲ ਸੁਣ। ਉੱਥੋਂ ਦੇ ਐਸਐਸਪੀ ਨੂੰ ਕਿਹਾ ਕਿ ਇਸ ਨੂੰ ਦੂਸਰਾ ਅਰੈਸਟ ਕਰੋ, ਅਰੈਸਟ ਕਰਕੇ ਇਨਕੁਆਇਰੀ ਕਰੋ। ਕਹਿੰਦੇ ਜੇ ਤੂੰ ਸੱਚਾ ਹੋਵੇਂਗਾ ਤਾਂ ਬਿਲਕੁਲ ਨਹੀਂ। ਇਹੋ ਜਿਹੀਆਂ ਹਜ਼ਾਰਾਂ ਹੀ ਉਦਾਹਰਨਾਂ, ਕਿਉਂਕਿ ਬਹੁਜਨ ਸਮਾਜ ਪਾਰਟੀ ਸੰਵਿਧਾਨ ਦੇ ਰਾਜ ਨੂੰ ਇਸ ਦੇਸ਼ ਦੇ ਵਿੱਚ ਲਾਗੂ ਕਰਨਾ ਚਾਹੁੰਦੀ ਹੈ। ਬਹੁਜਨ ਸਮਾਜ ਪਾਰਟੀ ਹੀ ਇੱਕੋ ਇੱਕ ਪਾਰਟੀ ਹੈ ਜਿੱਥੇ ਪੀੜਤ ਧਿਰ ਨੂੰ ਸੰਵਿਧਾਨ ਦੇ ਮੁਤਾਬਕ, ਸਥਾਨਕ ਕਾਨੂੰਨ ਦੇ ਮੁਤਾਬਕ ਇਨਸਾਫ ਦਿੱਤਾ ਜਾਂਦਾ ਹੈ ਤੇ ਇਹਦੀਆਂ ਉਦਾਹਰਨਾਂ ਉੱਤਰ ਪ੍ਰਦੇਸ਼ ਦੇ ਵਿੱਚ ਸਿੱਧ ਕਰਕੇ ਦਿਖਾਈਆਂ। ਜਦ ਕਿ ਮਨੂਵਾਦੀ ਪਾਰਟੀਆਂ ਕਿਸੇ ਵੀ ਪੀੜਤ ਧਿਰ ਨੂੰ ਇਨਸਾਫ ਦਿੰਦੀਆਂ ਉਸ ਦੀ ਜਾਤ ਦੇਖ ਕੇ, ਕਾਨੂੰਨ ਮੁਤਾਬਕ ਨਹੀਂ, ਜਾਤ ਮੁਤਾਬਕ ਇਨਸਾਫ ਦਿੰਦੀਆਂ। ਤੇ ਜਿਹੜੇ ਸਾਡੇ ਸਮਾਜ ਦੇ ਲੋਕ ਬਣੇ ਹੁੰਦੇ ਨੇ, ਚਾਹੇ ਉਹ ਸੀਐਮ ਆ, ਚਾਹੇ ਉਹ ਮੰਤਰੀ ਆ, ਚਾਹੇ ਉਹ ਅਫਸਰ ਆ, ਉਹ ਸਿਰਫ ਤੇ ਸਿਰਫ ਰਬੜ ਦੀਆਂ ਮੋਹਰਾਂ ਹੁੰਦੀਆਂ ਏ, ਉਹਨਾਂ ਦਾ ਆਪਣਾ ਕੋਈ ਵਜੂਦ ਨਹੀਂ ਹੁੰਦਾ। ਇਸੇ ਕਰਕੇ ਸਤਿਕਾਰਯੋਗ ਸਾਥੀਓ, ਅਸੀਂ ਤੁਹਾਨੂੰ ਹਮੇਸ਼ਾ 24 ਘੰਟੇ ਹੱਥ ਜੋੜ ਕੇ ਬੇਨਤੀ ਕਰਦੇ ਰਹਿੰਦੇ ਹਾਂ ਕਿ ਤੁਹਾਡੇ ਲੱਖ ਗਿਲੇ ਹੋਣਗੇ ਭੈਣ ਕੁਮਾਰੀ ਮਾਇਆਵਤੀ ਨਾਲ, ਤੁਹਾਡੇ ਲੱਖ ਗਿਲੇ ਹੋਣਗੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨਾਲ, ਜਿਹੜੇ ਸੂਬੇ ਦੇ ਸਟੇਟ ਪ੍ਰੈਜ਼ੀਡੈਂਟ ਆ, ਲੱਖ ਗਿਲੇ ਮੇਰੇ ਵਰਗੇ ਛੋਟੇ ਵਰਕਰ ਨਾਲ ਹੋ ਸਕਦੇ ਨੇ। ਪਰ ਇੱਕ ਗੱਲ ਤੁਸੀਂ ਦੇਖੋ ਕਿ ਮਾਨ ਸਨਮਾਨ ਤੇ ਸਮਾਜ ਦੀ ਬਿਹਤਰੀ ਸਿਰਫ ਤੇ ਸਿਰਫ ਬਹੁਜਨ ਸਮਾਜ ਪਾਰਟੀ ਦੀ ਰਾਜ ਸੱਤਾ ਦੇ ਵਿੱਚ ਹੀ ਸਾਡੇ ਸਮਾਜ ਨੂੰ ਮਿਲ ਸਕਦੀ ਹੈ। ਸੋ ਸਮਾਜ ਦੀ ਖਾਤਰ, ਸਮਾਜ ਦੇ ਸਨਮਾਨ ਦੀ ਖਾਤਰ ਸਾਨੂੰ ਸਾਰੇ ਲੋਕਾਂ ਨੂੰ ਬਹੁਜਨ ਸਮਾਜ ਪਾਰਟੀ ਦਾ ਇੱਕ ਤੋਂ ਏ ਤੋਂ ਲੈ ਕੇ ਜ਼ੈਡ ਤੱਕ ਸਮਰਥਨ ਕਰਨਾ ਚਾਹੀਦਾ। ਉਸ ਤੋਂ ਬਾਅਦ ਜੇਕਰ ਸਾਡੇ ਕੋਈ ਗਿਲੇ ਸ਼ਿਕਵੇ ਹੋਣਗੇ, ਉਹ ਅਸੀਂ ਆਪਸ ਵਿੱਚ ਸਾਰੇ ਭਰਾ ਬੈਠ ਕੇ ਉਹਨਾਂ ਗਿਲੇ ਸ਼ਿਕਵਿਆਂ ਨੂੰ ਆਪਾਂ ਦੂਰ ਕਰ ਲਾਂਗੇ। ਹੋ ਸਕਦਾ ਮੇਰੀ ਇਸ ਗੱਲ ਦੇ ਨਾਲ ਬਹੁਤ ਸਾਰੇ ਸਾਥੀ ਸਹਿਮਤ ਹੋਣ। ਜਿਹੜੇ ਸਾਥੀ ਮੇਰੀ ਇਸ ਗੱਲ ਦੇ ਨਾਲ ਸਹਿਮਤ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਜ਼ਿਆਦਾ ਤੋਂ ਜ਼ਿਆਦਾ ਇਸ ਪੋਸਟ ਨੂੰ ਸ਼ੇਅਰ ਕਰਿਓ, ਤਾਂ ਕਿ ਬਹੁਤ ਬਹੁਤਾਤ ਗਿਣਤੀ ਦੇ ਵਿੱਚ ਸਾਥੀਆਂ ਦੇ ਕੋਲ ਮੇਰੀ ਇਹ ਗੱਲ ਜਾ ਸਕੇ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਮੇਰੀ ਗੱਲ ਦੇ ਨਾਲ ਸਾਥੀ ਜ਼ਰੂਰ ਸਹਿਮਤ ਹੋਣਗੇ, ਜਦੋਂ ਉਹ ਇਮਾਨਦਾਰੀ ਦੇ ਨਾਲ ਮੇਰੀ ਇਸ ਗੱਲ ਤੇ ਵਿਸ਼ਲੇਸ਼ਣ ਕਰਨਗੇ, ਇਸ ਨੂੰ ਵਿਆਖਿਆ ਕਰਕੇ ਆਪਣੇ ਮਨ ਦੇ ਵਿੱਚ ਉਤਾਰਨਗੇ। ਇਹਨਾਂ ਬੇਨਤੀਆਂ ਨਾਲ ਤੁਹਾਡੇ ਤੋਂ ਆਗਿਆ ਲੈਣਾ, ਕਿਉਂਕਿ ਵੀਡੀਓ ਲੰਮੀ ਹੋ ਰਹੀ ਹੈ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।